ਮਾਨਯੋਗ CP sir Sardar Gurpreet Singh Bhullar IPS ਵੱਲੋਂ ਜਿਹੜੀ ਸ਼ਹਿਰ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ, ਇਸੇ ਅਧੀਨ ਸਾਡੇ ਜਿਹੜੇ ਥਾਣਾ ਮੋਹਕਮਪੁਰੇ ਦੀ ਟੀਮ ਨੂੰ ਇੱਕ ਬਹੁਤ ਵੱਡੀ ਸਫਲਤਾ ਹਾਸਲ ਹੋਈ ਹੈ। ਇਹਦੇ ਵਿੱਚ ਜਿਹੜੀ ਟੀਮ ਨੇ ਰਾਤ ਨਾਕਾ ਲਾ ਰੱਖਿਆ ਸੀਗਾ ਕੱਲ੍ਹ ਰਾਤ, ਤੇ ਸਾਨੂੰ ਜਿਹੜਾ ਸੀਗਾ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਕੋਈ ਦੋ ਨੌਜਵਾਨ ਜਿਹੜੇ ਹੈਗੇ ਆ ਮੋਟਰਸਾਈਕਲ ਚੋਰੀ ਕਰਕੇ ਭੱਜੇ ਹੈਗੇ ਆ। ਤੇ ਸਾਡੇ SHO ਸਾਹਿਬ ਸ਼੍ਰੀ ਮੋਹਿਤ ਜੀ ਨੇ ਆਪਣੀ ਟੀਮ ਦੇ ਨਾਲ ਉੱਥੇ ਮੁਸਤੈਦੀ ਨਾਲ ਕੰਮ ਕਰਦੇ ਹੋਏ ਨਾਕਾ ਲਾਇਆ ਤੇ ਜਿਹੜੇ ਦੋ ਉੱਥੇ ਨੌਜਵਾਨ ਸੀਗੇ ਉਹਨਾਂ ਨੂੰ ਫੜਿਆ। ਤੇ ਜਦੋਂ ਉਹਨਾਂ ਤੋਂ ਉਹਨਾਂ ਦਾ ਨਾਮ ਪੁੱਛਿਆ ਗਿਆ ਤੇ ਇੱਕ ਨੇ ਆਪਣਾ ਨਾਮ ਅਰਸ਼ਦੀਪ ਸਿੰਘ ਉਰਫ ਮਜੈਲ ਤੇ ਦੂਸਰੇ ਨੇ ਆਪਣਾ ਸਾਹਿਲਦੀਪ ਸਿੰਘ ਵਾਸੀ ਜੇਠੂਵਾਲ ਦੱਸਿਆ। ਤੇ ਜਦੋਂ ਆਪਾਂ ਇਹਦੀ ਤਸਦੀਕ ਕੀਤੀ ਤੇ ਜਿਹੜਾ ਮੋਟਰਸਾਈਕਲ ਜਿਹੜਾ ਆਪਾਂ ਬਰਾਮਦ ਕੀਤਾ ਸੀਗਾ ਉਹ ਚੋਰੀਸ਼ੁਦਾ ਮਿਲਿਆ ਤੇ ਜਿਸ ਤੇ ਮੁਕੱਦਮਾ ਜਿਹੜਾ ਹੈਗਾ ਆ 70 ਅਧੀਨ ਧਾਰਾ 303 ਜਿਮਨ 2 BNS Mohkampura ਦਰਜ ਕੀਤਾ ਗਿਆ। ਤੇ ਜਦੋਂ ਆਪਾਂ ਇਹਨਾਂ ਦਾ ਪਾਈਸ ਦੇ ਉੱਪਰ ਜਦੋਂ ਇਹਨਾਂ ਦਾ ਡਾਟਾ ਚੈੱਕ ਕਰਾਇਆ ਗਿਆ ਤੇ ਇਹਦੇ ਵਿੱਚ ਜਿਹੜਾ ਇਹ ਦੋਸ਼ੀ ਸੀਗਾ ਅਰਸ਼ਦੀਪ ਉਰਫ ਅਰਜਦੀਪ ਉਰਫ ਮਜੈਲ ਜਿਹੜਾ ਹੈਗਾ ਹੈ, ਇਹ ਜਿਹੜਾ ਮੁਕੱਦਮਾ ਨੰਬਰ 133 ਅਧੀਨ ਧਾਰਾ 109, 115 ਆਰਮਸ ਐਕਟ ਕੰਬੋਹ ਥਾਣੇ ਵਿੱਚ ਵਾਂਟਡ ਹੈਗਾ ਹੈ। ਇਹ ਮਰਡਰ ਦਾ ਜਿਹੜਾ ਹੈਗਾ ਆ ਇਹ ਅਕਿਊਜ਼ਡ ਸੀਗਾ ਤੇ ਇਸ ਨੂੰ ਆਪਾਂ ਬਹੁਤ ਵੱਡੀ ਸਫਲਤਾ ਸਮਝਦੇ ਕਿ ਇੱਕ ਦੌਰਾਨੇ ਨਾਕੇ ਵਿੱਚ ਸਾਨੂੰ ਇੱਕ ਮਰਡਰ ਅਕਿਊਜ਼ਡ ਜਿਹੜਾ ਸੀਗਾ ਉਹ ਆਪਾਂ।